ਤੇ ਮੇਰੇ ਸੁਪਨੇ ਚ ਰਾਤੀ ਵਿਆਹ ਹੋਣ ਡਿਆ ਸੀ, ਮੈਂ ਆਪਣੀ ਬੁੱਢੀ ਨਾਲ ਨੱਚਣ ਡਿਆ ਸੀ।
ਆ ਵਿਆਹ ਨੂੰ ਰੋਂਦਾ ਰਿਹਾ ਕਰ ਤੂੰ, ਕੋਈ ਨਹੀਂ ਕਰਾ ਦਿੰਨੇ ਤੇਰਾ ਵਿਆਹ, ਬਹਿ ਇੱਥੇ।
ਕਹਿ ਕੇ ਇਹਨੂੰ ਮੇਰਾ ਵਿਆਹ, ਪਾਪੇ ਨੂੰ ਕਹਿ ਮੇਰਾ ਵਿਆਹ ਕਰ ਦੇਗਾ, ਬੁੱਢੀ ਲਈਏ ਛੰਛਣ ਵੇਲੇ ਚ ਕਰੇ ਮਜ਼ਾ ਆਵੇ।
ਉਹ ਮੱਥਾ ਟੇਕਣ ਗਿਆ ਕਿ ਤੇਰਾ ਰਿਸ਼ਤਾ ਲੱਭਣ ਗਿਆ ਉਥੋਂ ਹਜ਼ੂਰ ਸਾਹਿਬੋਂ? ਬਹਿ ਇੱਥੇ ਚੁੱਪ ਕਰਕੇ, ਪਾਪੇ ਨੂੰ ਕਹਿ ਦਈਏ।
ਤੇ ਰੋਟੀਆਂ ਮੈਂ ਨਹੀਂ ਲਾਉਣੀਆਂ, ਆਪਣੀਆਂ ਰੋਟੀਆਂ ਆਪੋ ਆਪਣੀਆਂ ਲਾਓ।
ਓਏ ਮਾਮਾ, ਆਪਾਂ ਕਿਹੜਾ ਅੱਡ ਹੋ ਗਏ ਆ? ਆਪੋ ਆਪਣੀਆਂ ਲਾਓ, ਕਿੰਨੇ ਲਾਉਣੀਆਂ ਵਾ? ਹੈ ਮੇਰਾ ਸੋਹਣਾ ਜਿਹਾ ਵੀਰ, ਵਿਆਹ ਵੀ ਕਰਨਾ ਹੀ ਆ, ਫਿਰ ਤੇਰੀ ਬੁੱਢੀ ਜਦੋਂ ਆ ਗਈ ਫਿਰ ਉਹਨੇ ਲਾਇਆ ਕਰਨੀਆਂ ਵਾ।
ਤੈਨੂੰ ਥੋੜਾ ਰੋਟੀ ਉਹਨੇ ਤੇ ਮੈਨੂੰ ਆਪਣੇ ਚੂੜੇ ਵਾਲੇ ਹੱਥਾਂ ਨਾਲ ਦਿੱਤੀ।
ਓ ਚੱਲ ਖੁਸ਼ ਨਾ ਏਡਾ, ਉਹ ਤਿਆਰੀ ਕੀਤੀ ਆ ਵਿਆਹ ਦੀ ਕੋਈ ਕਿ ਨਹੀਂ?
ਉਹਦੀ ਕਾਹਦੀ ਤਿਆਰੀ ਕਰਨੀ ਹੁੰਦੀ, ਉਹ ਤੇ ਪਤਾ ਹੀ ਹੁੰਦਾ ਵਾ ਕਿ ਵਿਆਹ ਹੋਣਾ ਵਾ, ਘਰੇ ਆਉਣਾ ਵਾ ਤੇ ਰੋਟੀਆਂ ਖਾਣੀਆਂ ਬੁੱਢੀ ਦੇ ਹੱਥਾਂ ਦੀਆਂ।
ਉਹ ਕੋਈ ਨਹੀਂ, ਵਿਆਹ ਵੀ ਕਰਾ ਦੇਣਾ ਵਾ ਤੇਰਾ ਛੇਤੀ।
ਮੇਰੇ ਨਾਲ ਵਿਆਹ ਦੀਆਂ ਨਾ ਜ਼ਿਆਦੀਆਂ ਵੀਰ ਗੱਲਾਂ ਕਰਿਆ ਕਰ।
ਕਿਉਂ?
ਮੇਰੇ ਢਿੱਡ 'ਚ ਕੁੱਤ ਕਟਾਰੀਆਂ ਜਿਹੀਆਂ ਨਿਕਲਦੀਆਂ ਵਾਂ।
ਵੱਡਿਆ ਵੇਖ ਇੱਧਰ ਛੱਜ ਲੁੱਟ ਕੇ ਲਿਆਂਦਾ।